ਛੋਟੇ ਛੋਟੇ ਬੱਚੇ ਹਿੱਕਾਂ ਤਾਣ ਕੇ ਖੜਦੇ ਤੇ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਚਰਨ ਇੱਥੇ ਇਸ ਧਰਤੀ ਤੇ ਪਏ ਹੋਏ ਆ।
ਹੋਰ ਦੁਨੀਆ ਦੀ ਕੋਈ ਵੀ ਚੀਜ਼ ਮਰਦੇ ਦਮ ਤੱਕ ਕਿਸੇ ਦਾ ਸਾਥ ਨਹੀਂ ਦਿੰਦੀ।
ਪਿੰਡ ਵਿੱਚ ਹਰੇਕ ਤਰ੍ਹਾਂ ਦੀ ਮਦਦ ਕਰਦੇ ਹਨ।
ਉਹਨਾਂ ਵੀ ਜਿਹੜੀ ਵਿੱਦਿਆ ਨਾ, ਇਹ ਜ਼ਰੂਰੀ ਹੈ ਜੀ।
ਮੈਂ Upinder Singh Bhago Majra, Shivalik T V channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਅ, ਫਤਿਹਗੜ੍ਹ ਸਾਹਿਬ ਦੇ ਇਤਿਹਾਸਕ ਪਿੰਡ ਨਗਾਵਾਂ ਵਿਖੇ, ਜਿੱਥੇ ਜਾਣੀ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਯੂਥ ਕਲੱਬ ਵੱਲੋਂ ਇੱਕ ਬਹੁਤ ਹੀ ਵਧੀਆ ਬੱਚਿਆਂ ਦਾ ਪ੍ਰੋਗਰਾਮ ਕਰਾਇਆ ਗਿਆ। ਨੌਲੇਜ ਟੈਸਟ ਕਰਾਏ ਗਏ ਨੇ ਔਰ ਜਿਹੜੇ ਬੱਚਿਆਂ ਨੇ ਵਧੀਆ ਪੋਜੀਸ਼ਨਾਂ ਲਈਆਂ, ਉਹਨਾਂ ਨੂੰ ਪ੍ਰਾਈਜ਼ ਵੀ ਦਿੱਤੇ ਗਏ ਨੇ। ਸੋ ਅਨ- ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V channel ਦੇ ਨਾਲ।
ਇਸ ਜਗ੍ਹਾ ਨੂੰ ਉਨੀ ਇੱਜ਼ਤ ਨਹੀਂ ਦੇ ਸਕੇ ਜਿੰਨੀ ਸਾਨੂੰ ਦੇਣੀ ਚਾਹੀਦੀ ਸੀ। ਆਹ ਘਰ ਦਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ। ਸਾਨੂੰ ਇੱਥੇ ਬੈਠ ਕੇ ਤੁਸੀਂ ਪੜ੍ਹਾਈ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ, ਜਿੱਥੇ ਆ ਕੇ ਅਣਖ ਦੀ ਗੱਲ ਹੁੰਦੀ ਆ। ਅਣਖ ਕਿਆ ਹੁੰਦੀ ਆ?
ਕਰੀਅਰ ਇੱਦਾਂ ਦਾ ਚੂਜ਼ ਕਰੋ ਜਿਹਦੀ ਡਿਮਾਂਡ ਵੱਧ ਹੋਵੇ ਅਤੇ ਸਪਲਾਈ ਘੱਟ ਹੋਵੇ, ਠੀਕ ਆ ਨਾ? ਅਤੇ ਫਿਰ ਜਿਸ ਤੁਹਾਡਾ ਇੰਟਰਸਟ ਆ, ਉਸ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਹੁਣ ਤੋਂ ਹੀ ਸਟਾਰਟ ਕਰ ਦਿਓ ਤਾਂ ਕਿ ਥੋ ਅੱਗੇ ਜਾ ਕੇ ਤੁਹਾਨੂੰ ਕੋਈ ਦਿੱਕਤ ਨਾ ਆਵੇ, ਹੈ ਨਾ? ਇਹ ਸਪੈਸ਼ਲੀ ਫੋਰ ਟਵੈਲਥ ਸਟੂਡੈਂਟਸ ਬਾਰੇ ਲਈ ਕਹਿ ਰਹੀ ਹਾਂ ਮੈਂ।
ਤੁਸੀਂ ਬੈਠੋ, ਤੁਸੀਂ ਉੱਥੇ ਆਪਣੇ ਪਿੰਡ ਦੀ ਰਿਪੋਰਟ ਤਿਆਰ ਕਰੋ, ਸਾਡੇ ਬੱਚੇ ਕਿਹੜੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ, ਕਿਉਂ ਲੱਗੇ ਹੋਏ ਨੇ, ਗਰੀਬੀ ਰੇਖਾ ਦੇ ਵਿੱਚ ਕਿਹੜੇ ਨੇ, ਬਿਮਾਰ ਕਿਹੜੇ ਨੇ, ਬੱਚੇ ਪੜ੍ਹ ਕਿਹੜੇ ਰਹੇ ਨੇ, ਕਿਹੜੇ ਨਹੀਂ ਪੜ੍ਹ ਰਹੇ। ਇਹ ਰਿਪੋਰਟ ਤੁਹਾਡੇ ਕੋਲ ਹੋਣੀ ਜ਼ਰੂਰੀ।
ਹੋਰ ਦੁਨੀਆ ਦੀ ਕੋਈ ਵੀ ਚੀਜ਼ ਮਰਦੇ ਦਮ ਤੱਕ ਕਿਸੇ ਦਾ ਸਾਥ ਨਹੀਂ ਦਿੰਦੀ। ਇੱਕ ਵਿੱਦਿਆ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਮਰਦੇ ਦਮ ਤੱਕ, ਅਖੀਰ ਅਰਥੀ ਨੂੰ ਅੱਗ ਲਾਉਣ ਤੱਕ ਸਾਡਾ ਸਾਥ ਦਿੰਦੀ ਹੈ। ਇਸ ਗੱਲ ਕਰਕੇ ਮੈਂ ਸਾਰੇ ਬੱਚਿਆਂ ਨੂੰ ਫੇਰ ਰਿਕੁਐਸਟ ਕਰਦਾ ਹਾਂ ਕਿ ਵੱਧ ਤੋਂ ਵੱਧ ਪੜ੍ਹੋ ਤੇ ਬਾਕੀ ਸਾਰੇ ਜਿੰਨੇ ਮੇਰੇ ਵੀਰ ਇੱਥੇ ਹਾਜ਼ਰੀ ਲਵਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਤੀਜੇ ਨੰਬਰ ਦੀ ਸ਼ੀਲਡ ਇਹ ਕੋਈ ਵੀ ਹੈਗੀ ਨੇ ਬਹੁਤ ਅੱਛੇ ਬਹੁਤ ਅੱਛੇ ਤਰੀਕੇ।
ਖੁਸ਼ਪ੍ਰੀਤ ਕੌਰ।
ਖੁਸ਼ਪ੍ਰੀਤ ਕੌਰ, ਕਿਹੜੀ ਕਲਾਸ 'ਚ ਪੜ੍ਹਦੀ ਹੈ?
ਹਾਂਜੀ। ਮੈਂ ਏਟਥ 'ਚ ਹਾਂ ਜੀ।
ਏਟਥ ਵਿੱਚ ਹੈ। ਸੋ ਕਿੰਨੀ ਦੇਰ ਤੋਂ ਤਿਆਰੀ ਕਰ ਰਹੀ ਸੀ ਇਸ ਐਗਜ਼ਾਮ ਦੀ?
ਇੱਕ ਹਫ਼ਤੇ ਤੋਂ, ਪਿਛਲੇ ਇੱਕ ਹਫ਼ਤੇ ਤੋਂ।
ਇੱਕ ਹਫ਼ਤੇ ਤੋਂ।
ਹਾਂਜੀ।
ਸੋ ਇਸ ਸਾਰੇ ਪ੍ਰੋਗਰਾਮ ਦੇ ਵਿੱਚ, ਸਾਰੀ ਤਿਆਰੀ ਦੇ ਵਿੱਚ ਕਿਸ ਨੇ ਸਹਿਯੋਗ ਦਿੱਤਾ?
ਮੇਰੇ ਮੰਮਾ ਨੇ, ਮੇਰੇ ਪਾਪਾ ਨੇ, ਮੇਰੇ ਮੰਮਾ ਪਾਪਾ ਨੇ ਜ਼ਿਆਦਾ ਇਹ ਉਹ ਦਿੱਤਾ।
ਤੇ ਖੁਸ਼ ਆ ਅੱਜ ਤੂੰ?
ਹਾਂਜੀ।
ਨੌਲੇਜ ਇਨਕਰੀਜ਼ ਹੋਈ ਹੈ ਨਾ?
ਹਾਂਜੀ।
ਤੁਹਾਡਾ ਕੀ ਨਾਮ ਬੱਚੇ?
ਸੁਖਮਨੀ ਕੌਰ।
ਸੁਖਮਨੀ।
ਹਾਂਜੀ।
ਸੁਖਮਨੀ, ਕਿਹੜੀ ਕਲਾਸ ਹੈ ਤੇਰੀ?
ਨਾਈਨਥ।
ਨਾਈਨਥ ਕਲਾਸ ਦੀ ਬੱਚੀ ਹੈ। ਕਿਹੜੇ ਸਕੂਲ 'ਚ ਪੜ੍ਹਦੀ ਹੈ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਜ਼ੀਦਪੁਰ ਨਗਾਵਾਂ।
ਸੋ ਅਧਿਆਪਕ ਹੈ ਜੋ ਟੀਚਰ ਹੈ, ਉਹਨਾਂ ਨੇ ਸਹਿਯੋਗ ਦਿੱਤਾ ਇਸ ਇਮਤਿਹਾਨ ਦੇ ਵਿੱਚ? ਕੁਛ ਪੁੱਛਣ ਨੂੰ ਮਿਲਿਆ ਉਹਨਾਂ ਨੂੰ?
ਹਾਂਜੀ।
ਸੋ ਉਹਨਾਂ ਨੇ ਸਹਿਯੋਗ ਦਿੱਤਾ ਤੁਹਾਨੂੰ?
ਹਾਂਜੀ, ਪੁੱਛਿਆ ਸੀ।
ਸੋ ਜੋ ਕਲੱਬ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਹਰ ਸਾਲ ਕਰਾਉਣੇ ਚਾਹੀਦੇ ਨੇ?
ਹਾਂਜੀ।
ਹਾਂ ਵੀ, ਤੇਰਾ ਭਜੰਗੀ ਕੀ ਨਾਂ ਹੈ?
ਗੁਰਜੋਤ ਸਿੰਘ।
ਹੈਂ ਜੀ?
ਗੁਰਜੋਤ ਸਿੰਘ।
ਗੁਰਜੋਤ ਸਿੰਘ, ਕਿਹੜੀ ਕਲਾਸ 'ਚ ਪੜ੍ਹਦਾ ਹੈ?
ਸੱਤਵੀਂ।
ਸੱਤਵੀਂ 'ਚ। ਸੋ ਇਹ ਤੁਹਾਨੂੰ ਜੋ ਐਗਜ਼ਾਮ ਤੁਸੀਂ ਦਿੱਤਾ ਆ ਜਾਂ ਪ੍ਰਾਈਜ਼ ਲਿਆ, ਕਿਸ ਨੇ ਗਾਈਡ ਕਰਿਆ ਤੁਹਾਨੂੰ?
ਮੇਰੇ ਮੰਮਾ ਪਾਪਾ ਨੇ।
ਤੇਰੀ ਮੰਮਾ ਪਾਪਾ? ਮੰਮਾ ਪਾਪਾ ਤਾਂ ਬਹੁਤ ਅੱਛੇ ਆ ਫਿਰ, ਜਿਹੜੇ ਤੁਹਾਨੂੰ ਗਾਈਡ ਕਰਦੇ ਆ।
ਹਾਂਜੀ।
ਬਹੁਤ ਅੱਛੀ ਗੱਲ ਹੈ। ਸੋ ਅਗਲੀ ਵਾਰ ਵੀ ਭਾਗ ਲੈਣਾ ਨਾ?
ਹਾਂਜੀ।
ਹਾਂ, ਤੁਹਾਡਾ ਬੱਚੇ ਕੀ ਨਾਂ ਹੈ?
ਜਸ਼ਨਦੀਪ ਕੌਰ।
ਜਸ਼ਨਦੀਪ ਕੌਰ, ਕਿਹੜੀ ਕਲਾਸ ਦੀ ਬੱਚੀ ਹੈ ਇਹ?
ਗਿਆਰ੍ਹਵੀਂ।
ਗਿਆਰ੍ਹਵੀਂ ਕਲਾਸ। ਕਿਹੜੀ ਸਟਰੀਮ ਪੜ੍ਹਦੇ ਆ?
ਕਮਰਸ।
ਕਮਰਸ ਪੜ੍ਹਦੇ ਆ।
ਹਾਂਜੀ।
ਫਿਰ ਤਾਂ ਕੋਈ ਵੱਡੀ ਉਹ ਬਿਜ਼ਨਸਮੈਨ ਬਣੂ। ਅੱਛਾ, ਕਿਵੇਂ ਲੱਗਿਆ ਅੱਜ ਜੋ ਸਾਰਾ ਐਗਜ਼ਾਮ ਹੋਇਆ?
ਹਾਂਜੀ।
ਐਗਜ਼ਾਮ ਦੇ ਵਿੱਚ ਕਿਹੜੀ ਪੋਜੀਸ਼ਨ ਆਈ ਹੈ?
ਥਰਡ।
ਹੈ ਜੀ?
ਥਰਡ।
ਥਰਡ ਪੋਜੀਸ਼ਨ ਆਈ ਹੈ।
ਹਾਂਜੀ।
ਸੋ ਸੋਚਿਆ ਵੀ ਅਗਲੀ ਵਾਰੀ ਫਸਟ ਲੈਣੀ ਆ?
ਹਾਂਜੀ।
ਹਾਂ, ਵੱਧ ਤੋਂ ਵੱਧ ਮਿਹਨਤ ਕਰਨੀ ਹੈ ਨਾ?
ਹਾਂਜੀ।
ਸੋ ਮੰਮੀ ਪਾਪਾ ਦਾ ਸਹਿਯੋਗ ਮਿਲ ਰਿਹਾ?
ਹਾਂਜੀ।
ਸਕੂਲ ਵਿੱਚ ਟੀਚਰਾਂ ਦਾ ਸਹਿਯੋਗ?
ਹਾਂਜੀ।
ਠੀਕ ਹੈ। ਤੇਰਾ ਕੀ ਨਾਮ ਬੇਟਾ?
ਸ਼ਰਨਪ੍ਰੀਤ ਕੌਰ।
ਸ਼ਰਨ।
ਯੈਸ।
ਕਿਹੜੀ ਕਲਾਸ ਹੈ ਬੱਚੇ?
ਨਾਈਨਥ।
ਹੈ ਜੀ?
Ninth.
Ninth class. ਸੋ ਮੰਮੀ ਪਾਪਾ ਦਾ ਸਹਿਯੋਗ ਮਿਲਦਾ ਹੈ?
ਹਾਂਜੀ, ਬਿਲਕੁਲ।
ਸੋ ਜਿਹੜੀ ਤੁਹਾਨੂੰ ਅੱਜ ਕਿਤਾਬਚਾ ਦੇ ਰਹੇ ਆ, ਇਹ ਇਹ ਕਿਤਾਬਚਾ ਪੜ੍ਹੋਗੇ ਨਾ ਤੁਸੀਂ?
ਹਾਂਜੀ, ਜ਼ਰੂਰ।
ਬਹੁਤ ਅੱਛੀ ਕਿਤਾਬ ਹੈ, ਪੜ੍ਹ ਕੇ ਬੜੀ ਤੁਹਾਡੀ ਨੌਲੇਜ ਇਨਕਰੀਜ਼ ਹੋਏਗੀ।
ਹਾਂਜੀ।
ਸੋ ਤੁਸੀਂ ਬੱਚੇ ਕੀ ਕਹਿਣਾ ਚਾਹੋਗੇ, ਇਸ ਤਰ੍ਹਾਂ ਦੇ ਪ੍ਰੋਗਰਾਮ ਲਗਾਤਾਰ ਹੋਣੇ ਚਾਹੀਦੇ ਨੇ?
ਹਾਂਜੀ।
ਕਿਉਂ ਹੋਣੇ ਚਾਹੀਦੇ ਭਲਾ?
ਨੌਲੇਜ ਲਈ, ਕਿ ਨੌਲੇਜ ਵਧੇ।
ਹਾਂ, ਨੌਲੇਜ ਲਈ, ਠੀਕ ਹੈ, ਕਿਉਂਕਿ ਜਿਹਦੇ ਕੋਲ ਆਹ ਲਿਖਿਆ ਵਾ ਦੇਖੋ, ਵਿੱਦਿਆ ਸ਼ੇਰਨੀ ਦਾ ਦੁੱਧ ਹੈ, ਜੋ ਪੀਏਗਾ ਉਹ
ਦਹਾੜੇਗਾ।
ਕਿਉਂ ਕਹਿੰਦੇ ਹੋ? ਕਿਉਂਕਿ ਜਦ ਨੌਲੇਜ ਵਧੇਗੀ ਤੁਹਾਡੀ, ਤੁਸੀਂ ਲੋਕਾਂ ਨੂੰ ਕੁਐਸਚਨ ਕਰ ਸਕਦੇ ਆ।
ਹਾਂਜੀ।
ਐਮ ਐਲ ਏ, ਐਮ ਪੀ, ਅਫਸਰ ਆਉਂਦੇ ਆ, ਉਹਨਾਂ ਨੂੰ ਤੁਸੀਂ ਕੁਐਸਚਨ ਕਰ ਸਕਦੇ। ਕਿਉਂ? ਕਿਉਂਕਿ ਤੁਸੀਂ ਪੜ੍ਹੇ ਲਿਖੇ ਆ। ਅਗਰ ਤੁਸੀਂ ਪੜ੍ਹੇ ਲਿਖੇ ਨਹੀਂ ਹੋਗੇ, you cannot ask any question and others.
ਤਾਂ ਨਹੀਂ ਕਰ। Yes.
Is that clear this?
Yes.
Okay, thank you ਬੱਚੇ। ਹਾਂਜੀ, ਕੀ ਨਾਮ?
ਕੋਮਲਪ੍ਰੀਤ ਕੌਰ।
ਕੋਮਲ, ਕਿਹੜੀ ਕਲਾਸ ਹੈ?
ਹਾਂਜੀ। ਸਿਕਸਥ।
ਅੱਛਾ ਲੱਗਿਆ ਨਾ?
ਹਾਂਜੀ।
ਠੀਕ ਹੈ।
ਕਮਲਪ੍ਰੀਤ ਕੌਰ।
ਕਮਲਪ੍ਰੀਤ, ਕਿਹੜੀ ਕਲਾਸ ਹੈ?
ਸੱਤਵੀਂ।
ਸੱਤਵੀਂ ਕਲਾਸ। ਚੰਗਾ ਲੱਗਿਆ ਨਾ? ਬੈਗ ਲਿਆ, ਬੈਗ, ਬੱਲਾ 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 ਬੱਲਾ। ਹੈਂ, ਚੰਗਾ ਚੰਗਾ ਪ੍ਰਾਈਜ਼ ਮਿਲਿਆ ਤੈਨੂੰ ਤਾਂ।
ਹਾਂਜੀ।
ਹੈਂ, ਮੇਰੇ ਖਿਆਲ ਪੋਜੀਸ਼ਨ ਵੀ ਤੇਰੀ ਫਸਟ ਸੈਕੰਡ ਹੋਊਗੀ।
ਹਾਂਜੀ, ਫਸਟ।
ਅੱਛਾ, ਐਂ ਦੱਸ ਵੀ ਘਰ ਦੇ ਵਿੱਚ ਕਿਹੜਾ ਕਿਹੜਾ ਤੈਨੂੰ ਪੜ੍ਹਾਈ ਦੇ ਵਿੱਚ ਸਹਿਯੋਗ ਦਿੰਦਾ ਹੈ?
ਮੇਰੇ ਮੰਮਾ, ਪਾਪਾ, ਬੂਈ, ਦਾਦੀ ਸਾਰੇ ਬਹੁਤ ਪੜ੍ਹਾਉਂਦੇ ਆ।
ਇਹ ਤਾਂ ਤੇਰੇ ਮੰਮੀ ਪਾਪਾ ਬੜੇ ਸਿਆਣੇ ਆ। ਤੂੰ ਤਾਂ ਕੋਈ ਅਫਸਰ ਬਣੂਗੀ, ਬੜੀ ਤਕੜੀ ਅਫਸਰ ਬਣੂਗੀ, ਬਣੂਗੀ ਨਾ?
ਹਾਂਜੀ।
Very good. ਸੋ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ, ਇਹ ਲਗਾਤਾਰ ਹੋਣੇ ਚਾਹੀਦੇ ਨੇ।
ਹਾਂਜੀ।
Thank you ਬਹੁਤ ਬਹੁਤ। ਲੱਖੋਵਾਲ ਜਥੇਬੰਦੀ ਦੇ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ ਢੀਂਡਸਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਹੁਣੇ ਹੁਣੇ ਪ੍ਰੋਗਰਾਮ ਦੀ ਜੋ ਸਮਾਪਤੀ ਹੋਣ ਜਾ ਰਹੀ ਹੈ, ਸੋ ਇਸ ਪ੍ਰੋਗਰਾਮ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਡਾ ਆਪਣੇ ਪਿੰਡ ਦਾ club doctor B R Ambedkar club, ਜਿਹੜੇ ਕਿ ਬੱਚਿਆਂ ਦੀ ਜਰਨਲ ਨੌਲੇਜ ਵਾਸਤੇ ਨਵੇਂ ਨਵੇਂ ਉਪਰਾਲੇ ਕਰਦੇ ਹਨ, ਪਿੰਡ ਵਿੱਚ ਹਰੇਕ ਤਰ੍ਹਾਂ ਦੀ ਮਦਦ ਕਰਦੇ ਹਨ, ਅਤੇ ਸਾਰਿਆਂ ਨੂੰ ਅੱਜ ਵਧਾਈ ਦੇਣੀ ਚਾਹੁੰਦਾ ਕਿਉਂਕਿ ਅੱਜ ਡਾਕਟਰ ਭੀਮ ਰਾਏ ਜੀ ਦਾ ਜਨਮ ਦਿਹਾੜਾ ਹੈ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਮੈਂ ਕਹਿੰਦਾ ਵੀ ਇੱਦਾਂ ਦਾ ਉਪਰਾਲਾ ਹਰੇਕ ਪਿੰਡ ਦੇ ਵਿੱਚ ਹੋਣਾ ਚਾਹੀਦਾ। ਅੱਵਲ ਬੱਚਿਆਂ ਦਾ ਸਾਡੇ ਪਿੰਡ ਦੇ ਵਿੱਚ ਕੱਢ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਜੀ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਇੰਟਰਪਟ ਕਰੂੰਗਾ। ਤੁਸੀਂ ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਆ, ਕਈ ਵਾਰੀ ਪੁਲਿਸ ਨਾਲ ਪੰਗੇ ਵੀ ਪੈਂਦੇ ਆ। ਅਗਰ ਸਾਡੇ ਕੋਲ ਸੰਵਿਧਾਨ ਨਾ ਹੋਵੇ, ਅਗਰ ਸਾਡੇ ਕੋਲ ਸੰਵਿਧਾਨ ਨਾ ਹੋਵੇ ਤਾਂ ਸ਼ਾਸਨ ਪ੍ਰਸ਼ਾਸਨ ਮਨਮਰਜ਼ੀ ਕਰ ਸਕਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਕਰਦਾ ਵੀ ਆ ਰਿਹਾ। ਹੁਣ ਦੇਖੋ ਜੀ, ਦਿੱਲੀ ਦੇ ਦਿੱਲੀ ਨੂੰ ਜਾਣ ਵਾਸਤੇ ਸਾਨੂੰ ਰਸਤੇ ਦੇ ਵਿੱਚ ਵੀ ਰੋਕਿਆ ਹੋਇਆ।
ਹਾਂ,
ਹਾਂਜੀ
ਕਿਉਂਕਿ ਇਹ ਬਾਬਾ ਸਾਹਿਬ ਦੀ ਦੇਣ ਹੈ, ਜੇ ਉਹਨਾਂ ਦਾ ਸੰਵਿਧਾਨ ਹੈ, ਸੰਵਿਧਾਨ ਦੇ ਅਕੋਰਡਿੰਗ ਸਰਕਾਰ ਵੀ ਡਰਦੀ ਜਦੋਂ ਤੁਸੀਂ ਲਲਕਾਰਾ ਮਾਰਦੇ, ਉਹਨਾਂ ਨੂੰ ਪਤਾ ਏ ਵੀ ਕਾਨੂੰਨ ਇਸ ਤਰ੍ਹਾਂ ਦਾ ਆ ਜਾਣਾ ਹੈ।
ਹਾਂਜੀ, ਬਿਲਕੁਲ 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 ਜੀ, ਹਾਂਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਸੋ ਇਸ ਕਰਕੇ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਸੰਬੰਧ ਵਿੱਚ?
ਹਾਂਜੀ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਡਾਕਟਰ ਅੰਬੇਦਕਰ ਅ, ਜਿਹੜਾ ਵੈਲਫੇਅਰ ਕਲੱਬ ਆ, ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਹਾਂ ਗੁਰਦੁਆਰਾ ਕਮੇਟੀ ਵੱਲੋਂ ਬਈ ਇਹ ਜਿਹੜਾ ਉਪਰਾਲਾ ਕਰਦੇ ਆ, ਬਹੁਤ ਵਧੀਆ ਉਪਰਾਲਾ ਹੈ ਵੀ ਬੱਚੇ ਬੱਚਿਆਂ ਨੂੰ ਜਿਹੜਾ ਇਹ ਦੇ ਲਓ ਉੱਚੀ ਸਿੱਖਿਆ ਵਾਸਤੇ ਇਹ ਪ੍ਰੇਰਿਤ ਕਰਦੇ ਹਾਂ।
ਕਿਉਂਕਿ ਤੁਸੀਂ ਤੁਸੀਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੈ, ਅਗਰ ਬੱਚਿਆਂ ਨੂੰ ਪੜ੍ਹਾਈ ਲਿਖਾਈ ਆਊਗੀ, ਗੁਰਬਾਣੀ ਦੇ ਅਰਥ ਵੀ ਤਾਂ ਹੀ ਕਰਨੇ ਆਉਣਗੇ।
ਹਾਂਜੀ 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 ਇਹ ਤਾਂ ਜ਼ਰੂਰੀ ਹੈ ਜੀ, ਸਿੱਖਿਆ ਤਾਂ ਬਹੁਤ ਜ਼ਰੂਰੀ ਹੈ ਜੀ।
ਅਗਰ ਬੱਚਿਆਂ ਨੂੰ ਪੜ੍ਹਾਈ ਆਉਣੀ ਆਉਂਦੀ ਤਾਂ ਬੱਚੇ ਗੁਰਬਾਣੀ ਕਿਵੇਂ ਸਿੱਖਣਗੇ? ਹਾਂ, ਸਿੱਖਿਆ ਬਹੁਤ।
ਹਾਂ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਹਾਂਜੀ ਹਾਂ
ਸੋ ਤੁਹਾਨੂੰ ਸਾਡੇ ਚੈਨਲ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੋਕ ਦੇਖਦੇ ਹੋਣਗੇ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ। ਮੈਸੇਜ ਤਾਂ ਇਹੀ ਸਾਰਿਆਂ ਨੂੰ ਅਸੀਂ ਸੰਸਾਰ ਪੱਧਰ 'ਤੇ ਦੇਣਾ ਚਾਹੁੰਦੇ ਹਾਂ ਵੀ ਜਿਹੜੀ ਵਿੱਦਿਆ ਨਾ ਇਹ ਜ਼ਰੂਰੀ ਹੈ ਜੀ। ਇਹ ਵਿੱਦਿਆ ਜਿਹੜੀ ਆਪਣੇ ਸਾਰੇ ਬੱਚਿਆਂ ਨੂੰ ਇਹ ਆਪਾਂ ਨੂੰ ਦੇਣੀ ਚਾਹੀਦੀ, ਮਾਂ ਬਾਪਾਂ ਦਾ ਵੀ ਫਰਜ਼ ਬਣਦਾ ਇਹਦੇ ਵਿੱਚ, ਹੋਰ ਲੋਕਾਂ ਦਾ ਵੀ ਸਾਰਿਆਂ ਦਾ ਫਰਜ਼ ਬਣਦਾ ਜੀ ਇਹ। ਹਾਂਜੀ ਅਸੀਂ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ। ਸੋ ਕੀ ਕਹਿਣਾ ਚਾਹੋਗੇ ਵੀਰ ਜੀ, ਅੱਜ ਜੋ ਇਸ ਤਰ੍ਹਾਂ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੁੱਚੀ ਸੰਗਤ ਦਾ, ਨਗਰ ਨਗਾਵਾਂ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਅੱਜ ਦਾ ਬਹੁਤ ਵੱਡਾ ਉਪਰਾਲਾ ਕੀਤਾ ਹੈ ਅਤੇ ਇੱਕ ਸੁਨੇਹਾ ਹੈ ਸਮੁੱਚੇ ਸਮਾਜ ਨੂੰ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਨੇ, ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ, ਗੁਰਦੁਆਰਾ ਸਾਹਿਬ ਤੋਂ ਹੋਣੇ ਚਾਹੀਦੇ ਨੇ। ਉਹਦਾ ਕਾਰਨ ਹੈ ਕੀ ਹੈ ਵੀ ਸਾਨੂੰ ਸਾਡਾ ਸੁਨੇਹਾ ਜਾਵੇ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜੋ ਸਾਨੂੰ ਰਾਹ ਦੇ ਉੱਤੇ, ਜਿਹੜੇ ਮਾਰਗ ਦੇ ਉੱਤੇ ਚਲਾਇਆ, ਜਿਹੜਾ ਉਪਦੇਸ਼ ਦ੍ਰਿੜ ਕਰਵਾਇਆ, ਉਹਦਾ ਸੁਨੇਹਾ ਤੁਹਾਡੀ ਮੀਡੀਆ ਰਾਹੀਂ ਸਮੁੱਚੀ ਦੁਨੀਆ ਦੇ ਵਿੱਚ ਜਾਣਾ ਚਾਹੀਦਾ ਹੈ। ਅਤੇ ਉੱਥੇ ਹੀ ਅੱਜ ਆਪਾਂ ਵੱਡੇ ਕਰਮਾਂ ਵਾਲੇ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਦਾ ਉਧਾਰ ਕੀਤਾ ਹੈ, doctor B R Ambedkar group ਵੱਲੋਂ, ਜਿਨ੍ਹਾਂ ਨੇ ਕਲੱਬ ਵੱਲੋਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜੋ ਉਹਨਾਂ ਦੇ ਜਨਮ ਦਿਨ ਦੇ ਉੱਤੇ ਜੋ ਅੱਠਵਾਂ ਜਨਰਲ ਨੌਲੇਜ ਦਾ ਪੇਪਰ ਕਰਵਾਇਆ ਗਿਆ ਸੀ, ਉਹਦਾ ਜਿਹੜਾ ਨਤੀਜਾ ਵੀ ਐਲਾਨਿਆ ਗਿਆ ਹੈ ਅਤੇ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਹੈ ਅਤੇ ਨਗਰ ਦੇ ਵਿੱਚ ਵੀ ਬਹੁਤ ਉਤਸ਼ਾਹ ਵੀ, ਅੱਗੇ ਵੀ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਉਹ ਉਲੀਕੇ ਜਾਣਗੇ।
ਸੋ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।